ਇਸਾ ਬ ਚਾਰ ਜਿਮਨੀ ਚੋਂ ਆ ਰਹੀਆਂ ਕੁਝ ਵੀ ਆਪਣੇ ਜਿਹੜੇ ਉਮੀਦਵਾਰ ਸਿਕਸਾਂਗਣਾ ਉਹ ਲੋਕ ਖੜੇ ਜਾਣਗੇ ਹਾਂਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੋਈ ਕੋਈ ਪੰਥਵਾਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪਰਵਾਹਿਤ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਈਆਂ ਹਾਂ ਅਜੇ ਆ ਇਲੈਕਸ਼ਨ ਵੀ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੱਗੂਗਾ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਸਰਪੰਚੀ ਜੀ ਵੀ ਇਲੈਕਸ਼ਨ ਤੇ ਹਿੱਸਾ ਲੈਣਾ ਕਿ ਨਹੀਂ ਇਹ ਸਰਪੰਚੀ ਜੀ ਦੇ ਕਿ ਅਗੇ ਨੇ ਪਿੰਡਾਂ 'ਚ ਧੜੇਬੰਦੀ ਤੁਸੀਂ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕੋ ਚੰਗੇ ਫੈਸਲੇ ਕਰ ਸਕਣ ਪਿੰਡਾਂ 'ਚ ਧੜੇਬੰਦੀ ਖਤਮ ਹੋਵੇ ਅਸੀਂ ਪਾਰਟੀਬਾਦੀ ਦੇ ਤੌਰ ਤੇ ਅਸੀਂ ਕਿਹਨੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਨੇ ਪਹਿਲੀ ਵਾਰ ਤਾਂ ਸਰਸਮਤੀ ਨਾਲ ਹੋਣੀ ਚਾਹੀਦੀ ਜੇ ਸਰਸਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰਦ ਲੋਕ ਹੈ ਉਹ ਚੰਗੇ ਸੱਜਣਾ ਨੂੰ ਚੋਕਟ ਜੋੜਨਾ ਜਿਹੜੇ ਕੋ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਚ ਪਿੰਡਾਂ ਚ ਧੜੇ ਬੰਦੀਆਂ ਖਤਮ ਹੋਣ ਅਸੀਂ ਗੁਰੂ ਨਾਲ ਜੁੜ ਗਏ ਅਸੀਂ ਜੋ ਜੋ ਸਾਡਾ ਸਿੱਖੀ ਸੁਧਾਰ ਤੇ ਉਹਨਾਂ ਅਨੁਸਾਰ ਅਸੀਂ ਕੰਮ ਕਰਦੇ ਸੀ ਤੇ ਤੇਰੇ ਪਪਾ ਨਾ ਤਾਂ ਕਿਹੜਾ ਉਮੀਦਵਾਰ ਹੋਏਗਾ ਨਹੀਂ ਅਜੇ ਕੋਈ ਇਦਾਂ ਦਾ ਕੋਈ ਫੈਸਲਾ ਨਹੀਂ ਹੋਇਆ ਇਹ ਬੋਲਦੇ ਨੇ ਹੋ ਅਨਾਉਂਸ ਹੋ ਗਿਆ ਇਲੈਕਸ਼ਨ ਦਾ ਵਾਇਰਲ ਹੋ ਗਿਆ ਕੌਨ ਸਾ ਇਹ ਪੈਸਾ ਬ ਚਾਰ ਜਿੰਨੀ ਚੋਣਾ ਆ ਰਹੀਆਂ ਉਹ ਚ ਵੀ ਆਪਣੇ ਜਿਹੜੇ ਉਮੀਦਵਾਰ ਸਿੱਖ ਸੰਗਤ ਨਾਲ ਖੜਾ ਰਿਹਾ ਹੈਗੇ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥਵਾਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪਰਵਾਹ ਨੀ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਈਆਂ ਆ ਅਜੇ ਆ ਇਲੈਕਸ਼ਨ ਵੀ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੱਗੂਗਾ ਉਹਦੇ ਵਾਤੇ ਅਸੀਂ ਕੋਸ਼ਿਸ਼ ਕਰ ਰਹੇ ਸਰਪੰਚੀ ਦੀ ਵੀ ਇਲੈਕਸ਼ਨ ਵਿੱਚ ਹਿੱਸਾ ਲੈਣਾ ਕਿ ਨਹੀਂ ਤੇ ਸਰਪੰਚੀ ਚ ਦੇ ਕਿ ਅਗੇ ਨੇ ਪਿੰਡਾਂ ਚ ਧੜੇਬੰਦੀ ਤੁਸੀਂ ਕਿਹਾ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕੋ ਚੰਗੇ ਫੈਸਲੇ ਕਰ ਸਕਣ ਪਿੰਡਾਂ ਚ ਧੜੇਬਾਜੀ ਖਤਮ ਹੋਵੇ ਅਸੀਂ ਪਾਰਟੀ ਬਾਜ਼ੀ ਦੇ ਤੌਰ ਤੇ ਅਸੀਂ ਕਿਹਨੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਦੇ ਪਹਿਲੀ ਵਾਰ ਤਾਂ ਸਰਸਮਤੀ ਨਾਲ ਹੋਣੀ ਚਾਹੀਦੀ ਹੈ ਸਰਸਮਤੀ ਨਾਮ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰਦ ਲੋਕ ਹੈ ਉਹ ਚੰਗੇ ਸੱਜਣਾ ਨੂੰ ਚੁਕੜ ਜੋੜਨਾ ਜਿਹੜੇ ਕੋ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਚ ਪਿੰਡਾਂ ਦੇ ਧੜੇ ਬੰਦੀਆਂ ਖਤਮ ਹੋਣ ਅਸੀਂ ਗੁਰੂ ਮਾਲ ਜੁੜੀਏ ਅਸੀਂ ਜੋ ਜੋ ਸਾਡਾ ਸਿੱਖੀ ਸੁਧਾਰਦੇ ਉਹਨਾਂ ਅਨੁਸਾਰ ਅਸੀਂ ਆਪਣਾ ਦੇ ਫੈਸਲਾ ਦੇ ਸੀ ਤੇ ਤੇਰੇ ਪਪਾ ਨਾ ਨੂੰ ਤਾਂ ਕਿਹੜਾ ਉਮੀਦਵਾਰ ਹੋਏਗਾ ਨਹੀਂ ਅਜੇ ਕੋਈ ਇਦਾਂ ਦਾ ਕੋਈ ਫੈਸਲਾ ਨਹੀਂ ਹੋਇਆ ਉਹ ਅਨਾਉਂਸ ਹੋ ਗਿਆ ਇਲੈਕਸ਼ਨ ਦਾ ਵਾਇਰਲ ਹੋ ਗਿਆ ਕਾਉਂਸਲ ਇਹ ਪੈਸਾ ਬ ਚਾਰ ਜਿਮਨੀ ਚੋਣਾ ਆ ਰਹੀਆਂ ਉਹ ਚ ਵੀ ਆਪਣੇ ਜਿਹੜੇ ਉਮੀਦਵਾਰ ਸਿੱਖ ਸੰਗਤ ਨਾਲ ਖੜਾਰੇ ਜਾਣਗੇ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵਾਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪਰਵਾਨੀਤ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਈਆਂ ਅਜੇ ਆ ਇਲੈਕਸ਼ਨ ਵਿੱਚ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੱਗੂਗੇ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰਪੰਚੀ ਦੀ ਇਲੈਕਸ਼ਨ ਵਿੱਚ ਹਿੱਸਾ ਲੈਣਾ ਕਿ ਨਹੀਂ ਇਹ ਸਰਪੰਚੀ ਜਿਹਦੇ ਕਿ ਅਗੇ ਨੇ ਪਿੰਡਾਂ 'ਚ ਧੜੇਬੰਦੀ ਕੋਈ ਨਹੀਂ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋਕ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕੋ ਚੰਗੇ ਫੈਸਲੇ ਕਰ ਸਕਣ ਪਿੰਡਾਂ ਜੋ ਧੜੇ ਬਾਜੀ ਖਤਮ ਹੋਵੇ ਅਸੀਂ ਪਾਰਟੀ 바ਜੀ ਦੇ ਤੌਰ ਤੇ ਅਸੀਂ ਕਿਨੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਦੇ ਪਹਿਲੀ ਵਾਰ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਸਰਬਸੰਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕ ਹੈ ਉਹ ਚੰਗੇ ਸੱਜਣਾ ਨੂੰ ਚੋਣ ਚੋਣਨਾ ਤੇ ਜਿਹੜੇ ਕੋ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਚ ਪਿੰਡਾਂ ਦੇ ਧੜੇ ਬੰਦੀਆਂ ਖਤਮ ਹੋਣ ਅਸੀਂ ਗੁਰੂ ਮਾਲ ਜੁੜੀਏ ਅਸੀਂ ਜੋ ਜੋ ਸਾਡਾ ਸਿੱਖੀ ਸੁਧਾਰ ਤੇ ਉਹਨਾਂ ਅਨੁਸਾਰ ਅਸੀਂ ਪਿੰਡਾਂ ਦੇ ਪਹਿਲਾ ਦੇ। ਇਹ ਤੇਰੇ ਪਪਾ ਨਾਲੋਂ ਤਾਂ ਕਿਹੜਾ ਉਮੀਦਵਾਰ ਹੋਏਗਾ। ਨੀ ਅਜੇ ਕੋਈ ਇਦਾਂ ਦਾ ਕੋਈ ਫੈਸਲਾ ਨਹੀਂ ਹੋਇਆ ਜਿਹੜਾ ਉਹ ਅਨਾਉਂਸ ਹੋ ਗਿਆ ਇਲੈਕਸ਼ਨ ਉਹਦਾ ਵਾਇਰਲ ਹੋ ਗਿਆ ਕਾਉਂਸਲ